ਕੁਰਸੀ ਦਾ ਕੋਈ ਧਰਮ ਨਹੀਂ ਹੁੰਦਾ।
ਜੀ ਬਿਲਕੁਲ।
ਔਰੰਗਜ਼ੇਬ ਨੂੰ ਸਭ ਤੋਂ ਪਹਿਲਾਂ ਆਪਣਾ ਪਿਤਾ ਸ਼ਾਹਜਹਾਨ ਉਹਨਾਂ ਨੇ ਕੈਦ ਕੀਤਾ, ਦਾਰਾ ਸ਼ਿਕੋਹ ਨੂੰ ਮਰਵਾਇਆ, ਆਪਣੇ ਦੂਜੇ ਭਰਾ ਨੂੰ ਮਰਵਾਇਆ, ਆਪਣੀ ਭੈਣ ਨੂੰ ਬੇਇੱਜ਼ਤ ਕੀਤਾ।
ਬਿਲਕੁਲ। ਸਕੋ ਭਰਾ ਆਪਣਾ ਜਿਹੜਾ
ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਅਸੀਂ ਸਿੱਖ ਜੇ ਗਿਲਾ ਕਰੀਏ ਵੀ ਉਹਦੇ ਸਾਹਿਬਜ਼ਾਦੇ ਸ਼ਹੀਦ ਕਰਤੇ, ਉਹਦਾ ਤਾਂ ਕੋਈ ਨਹੀਂ ਸੀ।
ਕੋਈ ਨਹੀਂ ਸੀ।
ਇਹ ਜਿਹੜੀ ਕੱਟੜਤਾ ਸੀ ਉਹ ਇਹਨਾਂ ਪਾਪਾਂ ਨੂੰ ਲੁਕਾਉਣ ਲਈ ਸੀ।
ਹੂੰ
ਹੈ ਤਾਂ ਛੋਟੀ ਜਿਹੀ ਉਹ ਕਰਾਮਾਤੀ ਗੱਲ ਇੱਕ ਤਰ੍ਹਾਂ ਦੀ। ਉਹਨੇ ਜਾ ਕੇ ਜਿਹੜਾ ਉਸ ਵੇਲੇ ਦਾ ਵੱਡਾ ਵੱਡਾ ਫਕੀਰ ਸੀ, ਤੇ ਮੈਨੂੰ ਉਹਨਾਂ ਦਾ ਨਾਂ ਭੁੱਲ ਗਿਆ, ਤੇ ਉਸ ਨੂੰ ਨੰਗਾ ਰਹਿੰਦਾ ਸੀ।
ਹੂੰ
ਇੱਕ ਵਾਰ ਉਹ ਕੰਬਲ ਲਈ ਬੈਠਾ ਸੀ ਆਪਣੇ ਉੱਤੇ, ਔਰੰਗਜ਼ੇਬ ਨੇ ਉਹਨੂੰ ਵੀ ਮਰਵਾਤਾ ਸੀ। ਉਹ ਦਾਰਾ ਸ਼ਿਕੋਹ ਦੇ ਬਹੁਤ ਨੇੜੇ ਸੀ।
ਹੂੰ
ਦਾਰਾ ਸ਼ਿਕੋਹ ਸੁਲ੍ਹਾ ਕੁਲ ਦਾ ਅਕਬਰ ਵਰਗਾ ਸੀ। ਤਾਂ ਸਰਮਦ ਉਹਦਾ ਨਾਂ ਸੀ, ਸਰਮਦ ਫਕੀਰ।
ਸਰਮਤ। ਹੂੰ ਸਰਮਦ ਫਕੀਰ।
ਹਾਂ, ਤਾਂ ਸਰਮਦ ਫਕੀਰ ਐਂ ਲਈ ਬੈਠਾ ਤਾਂ ਔਰੰਗਜ਼ੇਬ ਉਹਨੂੰ ਪੁੱਛਦਾ ਵੀ ਆ ਕੰਬਲ 'ਚ ਕੀ ਲੁਕੋਇਆ ਹੋਇਆ?
ਹੂੰ
ਉਹ ਕਹਿੰਦਾ ਦੇਖਣਾ? ਕਹਿੰਦਾ ਹਾਂ। ਕਹਿੰਦੇ ਜਦੋਂ ਉਹਨੇ ਕੰਬਲ ਚੱਕਿਆ, ਉਹਦੇ ਹੇਠ ਬਾਦਸ਼ਾਹ ਦੇ ਕਤਲ ਕੀਤੇ ਹੋਏ ਸਿਰ।
ਕਿਆ
ਇਹਨੂੰ ਸਿੰਬੋਲੀਕਲੀ ਦੇਖਣਾ ਚਾਹੀਦਾ, ਇਹਨੂੰ ਵਿਗਿਆਨਕ ਦ੍ਰਿਸ਼ਟੀਕੋਣ ਤੋਂ ਇਹੋ ਜਿਹੀਆਂ ਗੱਲਾਂ ਨਹੀਂ ਦੇਖੀਆਂ ਜਾਣੀਆਂ ਚਾਹੀਦੀਆਂ।
ਹੂੰ ਗੱਲਾਂ ਨਹੀਂ ਦੇਖਣ ਦੀ ਲੋੜ ਹੈਗੀ।
ਪਰ ਇਹ ਜਦੋਂ ਦਿਖਾਇਆ ਵੀ ਜਿਹੜਾ ਜ਼ੁਲਮ ਦਾ ਤੂੰ ਨੰਗਾ ਨਾਚ ਕਰਦਾ, ਉਹਨੂੰ ਲੁਕੋਈ ਬੈਠਾ, ਇਹ ਹੈ ਫਕੀਰ।
ਮੈਂ ਉਹਨੂੰ ਲੁਕੋਈ ਬੈਠਾ।